ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਝੁੰਗੀ ਪਾਣੀ ਆਪਾਂ ਛੰਨ ਵੀਰੇ, ਉਹ ਛੰਨ। ਉਹ ਦੇਖੋ ਬਾਈ ਜੀ ਸਾਡਾ ਡੰਡੇ ਵੱਢਣ ਲੱਗਿਆ ਹੋਇਆ ਆ। ਸਾਡੇ ਖਾਲਸਾ ਜੀ, ਖਾਲਸਾ ਜੀ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ? ਵਧੀਆ। ਤੁਹਾਨੂੰ ਨਾਲ ਬਣੇ ਰਹੋ, ਅੱਗੇ ਦਾ ਪ੍ਰੋਸੈਸ ਸਾਰਾ ਦਿਖਾਉਂਦੇ ਕਿਆ ਚੀਜ਼ ਹੁੰਦੀ ਕਿਆ ਨਹੀਂ।
ਹੈਲੋ,
ਸਤਿ ਸ੍ਰੀ ਅਕਾਲ ਬੁਲਾਓ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ?
ਹਾਂ ਵਧੀਆ ਵਧੀਆ। ਆ ਬੰਦਾ ਇਹ ਤੁਸੀਂ ਜਿੰਨਾ ਵੀ ਇਲੈਕਟ੍ਰੀਕਲ ਦਾ ਪੈਟਰੋਲ ਦਾ ਕੰਮ ਹੈ ਇਹ ਭਾਈ ਤੇ ਕਰਵਾਉਣਾ ਆਪਾਂ ਦੇ, ਠੀਕ ਹੈ? ਹਾਂ, ਐਨ ਪੂਰਾ ਟੀਕਾ ਲਾਉਂਦਾ।
ਹਾਂ, ਅੱਜ ਆਪਾਂ ਨੇ ਕਿਆ ਕਰਨਾ? ਅੱਜ ਆਪਾਂ ਨੇ ਕਿਆ ਕਰਨਾ?
ਅੱਜ ਅਸੀਂ ਚੱਲੇ ਝੁੰਗੀ ਪਾਣ, ਕੱਲ੍ਹ ਨੂੰ ਉਹ ਛੜੇ ਬੰਦੇ ਦਾ ਜਨਮ ਦਿਨ ਹੈ, 37ਵਾਂ ਸਾਲ ਉੱਧਰ ਕਰ।
ਕਿਆ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਕੋ ਬਾਈ ਦਾ ਕਿਆ ਹੈ ਕੱਲ੍ਹ ਨੂੰ ਆ?
ਉਹ ਹੈ ਮਰਨ ਬੋਏ
ਮਰਨ ਦੀ।
ਕਿੰਨੇ ਸਾਲ ਦਾ ਹੋਣਾ ਬਾਈ ਜੀ ਨੇ?
ਹੈ 37 ਸਾਲ ਦਾ।
ਕਿੰਨੇ ਦਾ?
38।
38।
ਉਹ ਪਿਤਾ ਜੀ ਨੂੰ ਤਾਂ ਮਾਰ ਲਓ ਫੋਨ।
ਬੋਲੋ, ਫਰਮਾਓ ਫਰਮਾਓ, ਬੋਲੋ।
ਤੂੰ ਬੋਲ ਹੁਣ, ਕਿਆ ਕਹਿੰਦਾ ਨਾ ਦੀਪ ਨੂੰ ਬੋਲ, ਕਿਆ ਬੋਲਿਆ ਤਾਂ ਮਹਾ ਉਹਨੇ।
ਤੂੰ ਪਹਿਲਾਂ ਕਿਆ ਬੋਲਿਆ ਤਾ? ਤੂੰ ਐ ਬੋਲਿਆ, ਕਹਿੰਦਾ ਭੈਣ ਚੋਦ ਗਊ ਮਰਾ ਲੂੰਗਾ, ਕਹਿੰਦਾ ਤੈਂ ਕਹਿਣਾ ਵੀ ਬੈਠਣਾ ਨਾ ਪੀਣਾ ਨਾ ਖਾਣਾ ਉਹਨੇ।
ਤੈਂ ਕਿਹਾ?
ਉਹ ਕਹਿੰਦਾ ਤਾਂ ਪਹਿਲਾਂ।
ਹਾਂ, ਉਹਨੇ ਕਿਹਾ ਵੀ
ਮੈਂ ਕਿਹਾ ਮੈਂ ਭੈਣ ਚੋ ਉਹਨੇ ਵੀ ਤਾਂ ਬੈਠਣਾ ਵਾ ਸ਼ਾਮ ਨੂੰ, ਕਹਿੰਦਾ ਬਣਾ ਲਓ ਪ੍ਰੋਗਰਾਮ।
ਹਾਂ, ਫਿਰ
ਹਾਂ ਪੱਕੀ ਗੱਲ ਹੈ।
ਫੇਰ ਮੂੰਹ ਪਾ ਕਹਿ ਦੂੰ ਮੈਂ ਠੀਕ ਆ ਭੈਣ ਚੋ ਮੈਂ ਬੈਠਣਾ ਤਾਂ ਵੱਧ ਮਾਰੂ ਕੋਈ ਦੀ ਜੋ ਪਿਤਾ ਜੀ ਦਾ ਚੇਲਾ।
ਮਤਲਬ ਕਿਆ ਇਹਦਾ ਵੀ ਬੰਦਾ ਬੈਠੇ ਨਾ, ਨਾ ਬੰਦਾ ਬੈਠੇ ਨਾ ਹੁਣ। ਹਾਂ, ਦੱਸ ਦੇ ਦੀਪ ਨੂੰ ਆ ਕੇ।
ਆਹ ਗੱਲ ਮੈਂ ਨਹੀਂ ਕਹਿ ਸਕਦਾ ਹੈ, ਆਹ ਗੱਲ ਮੈਂ ਨਹੀਂ ਕਿਹਾ ਹੈ।
ਤੂੰ ਹੀ ਕਹਿੰਦਾ, ਤੂੰ ਸਰੇਆਮ ਕਹਿੰਦਾ।
ਹੁਣ ਕਿਹਨੇ ਕਿਹਾ?
ਪਾਣੀ ਐ ਤਾਂ ਬਣਾ ਰਿਹਾ।
ਭੈਣ ਚੋਦਾ ਤੂੰ ਭੈਣ ਚੋ ਰੰਗੜ, ਭੈਣ ਚੋ ਲੂਲਾ ਵੜ ਦੂੰ ਸਾਲੇ ਦਾ, ਲੂਲਾ ਵੜ
ਕੌਣ ਆ? ਤੂੰ ਐ ਰੰਗੜ ਸਾਲਿਆ, ਰੰਗੜ ਬੰਜਰੀ ਮਿੱਟੀ ਕੁੱਟ ਰਿਹਾ ਇਹਦਾ।
ਬੱਚਾ ਰੰਗਣਾ ਦੇਖ ਲੈ ਬਿਨਾ ਖੜੇ ਇਹ ਜਾ।
ਦੂੰ ਮੱਸਾ ਰੰਗੜ ਸਾਲਾ।
ਦੇਖੋ ਜੀ ਦਰਖਤਾਂ ਦੇ ਪਾਪੀ, ਇਹ ਪਾਪੀ ਆ ਸਭ ਤੋਂ ਸਿਰੇ ਦੇ ਬੰਦੇ। ਦੇਖੋ ਦਰਖਤ ਵੱਢਦੇ ਨੇ।
ਕੀ ਕਹਿੰਦਾ ਪਿੱਠ ਜੀ ਰਹੂਗੀ ਨਾ।
ਹਾਂਜੀ, ਅਸੀਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਤੇ ਡੰਡੇ ਡੁੰਡੇ ਰੱਖ ਲਏ।
ਐ ਬਣਾਣੀ ਓ ਇੱਧਰ ਨੂੰ ਕਰਨਾ।
ਖੂਹ ਦਿਖਾ ਖੂਹ।
ਆਹ ਦੇਖੋ ਪੁਰਾਣਾ ਖੂਹ, ਇਹ ਪੁਰਾਣਾ ਸਦੀਆਂ ਪੁਰਾਣਾ ਖੂਹ ਹੈ।
ਦੇਖਦੇ ਇਹਦੇ ਲੇਬਰ
ਇਹ ਦੇਖੋ ਅਸੀਂ ਉਰੇ ਹੁਣ ਬੈਠਣੇ ਵਾਸਤੇ, ਪਾਰਟੀ ਸ਼ਾਰਟੀ ਕਰਨੇ ਵਾਸਤੇ ਆਪਾਂ ਨੇ ਉਰੇ ਪਾਣੀ ਝੁੰਗੀ।
ਬੰਦੇ ਦਿਮਾਗ ਲਾ ਰਹੇ ਆ, ਕੁੜੀਆਂ ਕਰ ਰਹੇ ਆ।
ਦੇਖੋ ਵਿਊ ਖੇਤਾਂ ਦਾ ਕਿੰਨਾ ਘੈਂਟ ਨਜ਼ਾਰੇ ਵਾਲਾ, ਜੀ ਲੱਗਦਾ ਪੂਰਾ।
ਗਿਆਨ ਦਾ ਟਿੰਕਾ ਪਾਸ, ਮੇਰੀ ਮੱਟੋ ਫੈਲ ਹੈ।
ਆ ਖੱਡਾ ਵੱਜ ਰਿਹਾ, ਆਪਾਂ ਨੇ ਬੱਲੀ ਕੱਢਣੀ ਇਹਦੇ ਵਿੱਚ।
ਸੁਸਤੀ ਕੋਨਾ, ਸੁਸਤੀ, ਨੀਂਦ ਨਹੀਂ ਪੂਰੀ ਹੁੰਦੀ, ਝਟਕੇ ਮਾਰ ਰਿਹਾ ਕੋਨਾ।
ਬਸ ਬਸ।
ਹੋਰ ਕੱਢਣਾ ਥੱਲੇ।
ਕੋਈ ਨਹੀਂ, ਆਰੀ ਗੱਲ ਪੜ ਦੂੰਗੇ ਬਾਅਦ ਚ।
ਤੂੰ ਚੜ ਜੂਗਾ ਉੱਪਰ।
ਆ ਚੜਦੇ ਨੂੰ ਭੈਣ ਚੋਦ ਦਾ ਟਾਈਮ ਸੌਣਾ ਹੈ।
ਚੁੰਗੀ ਬਾਅਦ ਦੇਖੋ ਜੀ, ਪਹਿਲਾਂ ਤਾਂ ਹਮਲਾ ਤਿਆਰ ਹੋ ਗਿਆ ਬਾਈ ਜੀ, ਸਾਰਾ ਕੰਮ ਕਰ ਛੱਡਿਆ ਕਹਿੰਦੇ ਗੋ ਮਾਰ ਕੇ ਵਿੱਚ। ਹੁਣ ਇੱਕ ਇੱਥੇ ਕੱਢਿਆ, ਕੋਨੇ ਗੱਬੇ ਵੀ ਕੱਢਣਾ, ਗੱਬੇ ਇੱਕ ਉੱਥੇ ਕੱਢੂਗੇ, ਫਿਰ ਇਹਨੂੰ ਉੱਥੇ ਡੰਡਾ ਕੱਢ ਕੇ ਇਹਨੂੰ ਉੱਪਰ ਪਾ ਕੇ ਸੈਟਿੰਗ ਕਰਾਂਗੇ ਫਿਰ ਪੂਰੀ।
ਗੱਬੇ ਨੇ ਉੱਥੇ। ਸੱਟ ਕਰੋ ਅਸੀਂ ਲਵੇ ਕੀ ਪੂਰਾ
ਬਾਈ ਠੋਕ ਦੋ ਇਹਨੂੰ। ਉਰੇ ਨਾ ਫਿਰ ਪਾਰਟੀ ਚੱਲ ਲੱਗਣੀ ਆ, ਪਾਰਟੀ ਉਹਦੇ ਬੁੱਕ ਹੋਏ ਕਰਨੀ ਹੈ ਉਹਦੇ ਵਾਸਤੇ, ਫੰਕਸ਼ਨਾਂ ਵਾਸਤੇ। ਆ ਬੀਅਰ ਬਾਰ ਬਣਾਉਣ ਲੱਗੇ ਆਪਾਂ ਛੋਟਾ ਜਿਹਾ ਇੱਕ ਨਾ। ਕੱਲ੍ਹ ਨੂੰ ਸਾਡੇ ਉਹ ਬੰਦੇ ਜਿਹੜਾ ਉਹ ਜਾ ਰਿਹਾ ਨਾ ਪਰਨੇ ਵਾਲਾ, ਲਾਲ ਪਰਨੇ ਵਾਲਾ ਅੱਗੇ ਅੱਗੇ, ਉਹਦਾ 38ਵਾਂ ਜਨਮ ਦਿਨ ਹੈ।
ਆਵਾਜ਼ ਤਾਂ ਕੱਢ ਮੜਦੀ ਆ।
ਉਹ ਵੱਢ ਲੈਂਦੇ ਉੱਪਰਲੀ।
ਸਾਡਾ ਪੇਂਡੂ ਵਲੌਗ ਹੋਣਾ, ਬਿਲਕੁਲ ਪੇਂਡੂ, ਗਾਲਾਂ ਗੁਲਾਂ ਨਿਕਲ ਗਈਆਂ, ਕੋਈ ਗੁੱਸਾ ਨਾ ਕਰਿਓ ਬਾਈ ਜੀ।
ਪਹਿਲਾਂ ਮਿੱਟੀ ਧੋ ਲੈਣੀ।
ਆ ਜਿਹੜਾ ਬੰਦਾ ਇਹਨਾਂ ਨੇ ਫੁੱਦੂ ਕੰਮ ਕਰਾਇਆ CRPF ਵਾਲੇ ਨੇ, ਆ ਸਾਲੇ ਡੰਡੇ ਵਢਾ ਤੇ ਦੇਖੋ, ਦੱਦੇ ਵਢਵਾ ਤੀ ਸਟ੍ਰੈਚਰ ਦੀ। ਦੇਖੋ ਕਿੰਨੇ ਕਿੰਨੇ ਡੰਡੇ ਵੜਤੇ ਭੈਣ ਚੋ ਗਿੱਠ ਗਿੱਠ ਦੇ ਜੀ। ਆਹ ਕੰਮ ਵਧਾ ਤੇ ਇਹਨੇ ਸਾਲੇ ਨੇ। ਬਾਈ ਕਿਹਨੇ ਕਰਿਆ ਫੁੱਦੂ ਕੰਮ?
ਬਰਾਬਰ ਕੋ ਮਾਰਦੀ ਪਿੱਛੇ।
ਦੇਖੋ ਜੀ, ਆਪਣਾ ਝੁੰਗੀ ਦਾ ਸਟ੍ਰੈਚਰ ਤਿਆਰ ਹੋ ਗਿਆ। ਫੋਟੋਗ੍ਰਾਫਰ ਵੀ ਕਰ ਲਿਆ, ਸਾਰੇ ਕਰ ਲਏ।
ਤਿਆਰੀ ਪੂਰੀ ਚੱਲ ਰਹੀ ਹੈ।
ਹਾਂ ਦੇਖੋ, ਬਸ ਹੁਣ ਆਪਣਾ ਕਰਨ ਲੱਗੇ ਕੰਮ।
ਬੱਕਰਾ ਇੱਕ ਪੂਰਾ ਸਾਫ ਤੇਰਾ ਆਰਡਰ ਦੇ ਆ ਵਾ।
ਸਿਰਾ ਹੀ ਕੰਮ ਕਰ ਦੇਣਾ ਕੱਲ ਨੂੰ ਐਂਡ ਕੋਕਾ ਆਹ ਕਰ ਤੇਰਾ ਕੰਮ ਸਿਰਾ ਹੀ। ਮੁੰਡੇ ਕੰਮ ਕਹਿੰਦੇ ਜੋਰਾਂ ਸ਼ੋਰਾਂ ਪਾ ਕਰ ਰਹੇ ਆ। ਕੱਲ ਨੂੰ ਬਾਈ ਦਾ ਜਨਮ ਦਿਨ ਹੈ, ਕੱਲ ਨੂੰ ਸਿਰੇ ਹੀ ਕੰਮ ਹੋਣਾ। ਦਾਰੂ ਖੜਕਣੀ, ਗਲਾਸੀ ਪੂਰੀ, ਗਲਾਸੀ ਨਾਲ ਗਲਾਸੀ ਖੜਕਣੀ ਕੱਲ ਨੂੰ ਪੂਰੀ। ਬੱਕਰਾ ਬਣਨਾ ਕੋਨੇ ਕੱਲ ਨੂੰ, ਕਿਆ ਬਣਨਾ? ਮੁਰਗਾ?
ਪਤਾ ਨਹੀਂ ਭਾਈ।
ਠੀਕ ਹੈ, ਕਿਆ ਬਣਨਾ ਕੱਲ ਨੂੰ? ਆ ਕਿਆ ਬਣਨਾ ਕੱਲ ਨੂੰ?
ਕੱਲ ਨੂੰ ਚੱਲੂਗਾ ਮੁਰਗਾ।
ਮੁਰਗਾ ਨਹੀਂ, ਬੱਕਰਾ। ਬੱਕਰਾ ਬਣਨਾ ਕੱਲ ਨੂੰ ਬਾਈ, ਸਾਰਾ ਹੀ ਕੰਮ ਹੋ ਜਾਣਾ। ਆਹ ਦੇਖ ਲਓ ਬੰਦਾ ਬਾਈ ਜੀ, ਉਂਗਲੀ ਵੀ ਰੋਕਿਆ ਵਾ। ਦੇਖੋ ਜੀ, ਆਪਣਾ ਸਟ੍ਰੈਚਰ ਦਾ ਹੋ ਗਿਆ ਤਿਆਰ ਬਾਬਿਓ। ਹੁਣ ਸ਼ਾਮ ਨੂੰ ਲਿਆਣੀ ਆਪਾਂ ਨੇ ਤਰਪਾਲ, ਲਿਆਣੀ ਰੱਸੀ। ਹੁਣ ਬਾਕੀ ਇਹਨੂੰ ਸ਼ਾਮ ਨੂੰ ਕਰੂੰਗੇ। ਐਨ ਪ੍ਰੋਪਰ ਕੰਮ ਹੋ ਗਿਆ ਪੱਕਾ।
ਨੋਡਾ ਮਾਰ ਕੇ ਇੱਧਰ ਦਾ।
ਇੱਕ ਗੇਟ ਆਪਾਂ ਇੱਧਰ ਰੱਖ ਲੈਣਾ, ਇੱਕ ਗੇਟ ਪਰਾਂ ਰੱਖ ਲੈਣਾ। ਬਾਈ ਜੀ, ਜਨਮ ਦਿਨ ਦੀਆਂ ਐਡਵਾਂਸ ਮੁਬਾਰਕਾਂ। ਬਾਈ ਜੀ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿਓ ਯਾਰ।
ਬਹੁਤ ਅਫਸੋਸ ਹੋਇਆ, ਇੱਕ ਸਾਲ ਉਮਰ ਘਟ ਗਈ ਇਹਦੀ।
ਬਾਈ ਕੱਲ੍ਹ ਨੂੰ ਕਰ ਲਿਆ ਆਪਣੇ ਗੁਰਜੀਤ, ਠੀਕ ਹੈ।
ਕੱਲ੍ਹ ਨੂੰ ਰੀਬਨ ਐਸੀ ਤੇ ਵਢਵਾਉਣਾ ਆਪਣਾ।
ਰੀਬਨ ਕਟਵਾਉਣਾ ਰੀਬਨ।
Welcome ਲੀਕ ਦਾ।
ਹਾਂਜੀ, ਆਪਣੀ ਝੁੰਗੀ ਦਾ ਸਟ੍ਰੈਚਰ ਬੰਨ ਹੋ ਗਿਆ ਤੇ ਆਪਾਂ ਹੁਣ ਚੱਲੇ ਆ ਤਰਪਾਲ ਲੈਣ। ਮਾਪ ਮੂਪ ਲੈ ਕੇ ਨਾ ਮੁੱਲਾਂਪੁਰ ਤੇ ਤਰਪਾਲ ਲੈਣ ਚੱਲੇ ਆ।
ਓ ਕਿਆ ਹੋਇਆ ਹੁਣ?
ਆ ਜਾਓ ਬਾਈ ਜੀ, ਤਰਪਾਲ ਲੈ ਆਈਏ।
ਪਾਣਾ ਨਹੀਂ ਕੋਈ ਸੁਰ ਲੱਗਦਾ ਯਾਰ।
ਚਲੋ ਚਲੋ, ਹੁਣ ਚੱਲੇ ਆ ਅਸੀਂ ਮੁੱਲਾਂਪੁਰ ਸ਼ਹਿਰ ਲੱਗਦਾ ਜੀ ਸਾਨੂੰ ਉੱਥੇ, ਅਸੀਂ ਚੱਲੇ ਆ ਤਰਪਾਲ ਲੈਣ। ਬਾਈ ਜੀ ਹੈਲੋ ਕਰ ਦੋ। ਪਿੰਡ ਪੜੋਲ ਦੀ ਮਾਰਕੀਟ ਆਈ ਆ। ਆਹ ਭੂਜੀ ਦੁਕਾਨ ਆ ਸਾਡੇ ਦੀ।
ਆ ਸਾਹਮਣੇ ਆ ਗਈ ਸਾਡੀ ਪਿੰਡ ਦੀ ਮਾਰਕੀਟ, ਪੜੋਲ ਪਿੰਡ ਦੀ ਮਾਰਕੀਟ ਹੈ ਸਾਰੀ। ਮੁੱਲਾਂਪੁਰ ਅਸੀਂ ਐਂਟਰ ਹੋ ਗਏ ਆ ਤੇ ਹੁਣ ਦੇਖਦੇ ਤਰਪਾਲ ਵਾਲੀ ਜਿਹੜੀ ਸ਼ੋਪ ਹੈ ਤੇ ਤੁਹਾਨੂੰ ਦੱਸਦੇ ਆ ਰੇਟ ਰੂਟ ਸਾਰਾ ਕਿਆ ਹੈ ਉੱਥੇ ਨਾ
ਭੈਣ ਚੋਦ ਉਹਦਾ ਬੇਇੱਜ਼ਤੀ ਕਰਦੀ ਲੈਂਟਰ ਦਾ ਸਮਾਨ ਲੈਂਟਰ।
ਜਾ ਕੇ। ਕਿਹੜਾ ਲੈਟਰ ਆ ਗਈ ਤਰਪਾਲ, ਤਰਪਾਲ ਕੀ ਚੀਜ਼ ਹੈ? ਤਰਪਾਲ ਝੁੰਗੀ ਹੈ ਤਰਪਾਲ। ਹੁਣ ਦੇਖਦੇ ਕਿਆ ਰੇਟ ਹੈ, ਕਿਲੋ ਦੇ ਹਿਸਾਬ ਨਾਲ ਮਿਲਦੀ ਹੈ। ਸ਼ੋਪ ਤੇ ਜਾ ਕੇ ਤੁਹਾਨੂੰ ਦੱਸਦੇ ਆ ਸਾਰਾ ਕੁਝ ਕੀ ਪ੍ਰਾਈਸ ਸਾਰਾ ਕੁਝ ਕੀ ਹੈ ਨਾ। ਓਕੇ, ਧੰਨਵਾਦ ਸਾਰਿਆਂ ਦਾ। ਦੁਕਾਨ ਤੇ ਪਹੁੰਚ ਗਏ ਆਪਾਂ।
ਉਹ ਯਾਰ ਬੱਕ ਸਾਲਿਆ।
250 ਰੁਪਏ ਵਧੀਆ ਹੈ ਨਾ।
ਕਿਹੜੀ ਚੋਣੇ ਚੂਣੇ ਦਾ ਕੋਈ ਚੱਕਰ ਤਾਂ ਨਹੀਂ ਹੋਰ ਇਹਦੇ ਉੱਪਰ?
ਜੀ ਨਹੀਂ ਗਿਆ ਮੇਰੇ ਤਰਪਾਲਾਂ ਪਰ ਕੇ ਉੱਪਰ ਦੋਈ ਪਾਣੀ ਪੈਣੀ।
150 ਨੂੰ ਫਿਰ ਕਿੰਨੇ ਬੈਠੀ?
250 ਨੂੰ
250 ਨੂੰ ਕਿੰਨੇ ਬੈਠੀ? ਆਹਾ ਆਹੀ ਠੀਕ ਹੈ ਵੀਰੇ।
ਬਾਈ ਕਿਆ 250 ਰੁਪਏ ਕਿਲੋ ਹੈ।
ਆ ਕਿੰਨੇ ਦਾ ਹੋ ਗਿਆ?
ਆਹ 1.5 ਕਿਲੋ ਹੈ।
1.5 ਕਿਲੋ ਵੀ ਨਹੀਂ ਆ ਪੂਰਾ।
ਵੱਧ ਲੈ ਲੈਦਾ ਹਨਾ।
ਆਪਣਾ ਤਰਪਾਲ ਲਿਆਂਤੀ ਜੀ ਆਪਾਂ ਨਵੀਂ। ਪਹਿਲਾਂ ਆਪਾਂ ਪੁਰਾਣੀ ਤਰਪਾਲ, ਨਵੀਂ ਤਰਪਾਲ ਪਾਉਂਗੇ ਉੱਪਰ, ਫਿਰ ਆ ਪੁਰਾਣਾ ਕਾਗਜ਼ ਪਿਆ ਆਪਣਾ,
ਤੁਸੀਂ ਐ ਮੂੰਹ ਮਾ ਦੇਖ ਉਹਦੇ ਕਿਆ ਅੱਧਾ ਟੇਢਾ ਹੋਇਆ ਪਿਆ ਤੂੰ ਭੈਣ ਚੋਦ।
ਪੁਰਾਣਾ ਕਾਗਜ਼ ਪਿਆ ਆਪਾਂ, ਫਿਰ ਬਾਅਦ ਚ ਉੱਪਰ ਆਹ ਪਾਉਂਗੇ ਆਪਾਂ।
ਤੂੰ ਛਣ ਛਣ ਹੋ ਜਾ।
ਹੋ ਗਿਆ ਭੈਣ ਦੇ ਭਾਈ।
ਪਹਿਲਾਂ ਆ ਨਹੀਂ ਪਾਣੀ ਥੱਲੇ, ਪਹਿਲਾਂ ਆ ਪਾਣੀ ਨਹੀਂ।
ਪਹਿਲਾਂ ਨਾ ਆਪਾਂ ਰੱਸੀ ਬੰਨਣੀ, ਉਹ ਰੱਸੀ ਬੰਨਣੀ ਨਾ ਪਹਿਲਾਂ ਬੁਣ ਦੋ, ਫਿਰ ਰੱਸੀ ਜਿਹੜਾ ਖਾਲੀ ਛੱਡਿਆ ਹੋਇਆ ਨਾ ਆਪਣੇ ਇਹ ਚੀਜ਼ ਇੱਥੇ ਆਪਾਂ ਨੇ ਰੱਸੀ ਬੰਨਣੀ ਪਹਿਲਾਂ ਸਾਰੇ ਕਿਤੇ। ਦੇਖੋ ਕਿੰਨਾ ਘੈਂਟ ਸੂਰਜ ਛਿਪਦਾ, ਕਿੰਨਾ ਘੈਂਟ ਦਿਖ ਰਿਹਾ ਬਾਈ। ਇਹ ਦੇਖੋ ਬਾਈ ਜੀ ਪੂਰੇ ਐਕਸਪਰਟ ਹੈ, ਕੰਮ ਐ ਚੱਲ ਪਿਆ ਐਨ ਪੂਰਾ ਪ੍ਰੋਪਰ।
ਕਣਕੇ ਨਹੀਂ ਹੋਈ ਉਹ।
ਕੋਈ ਨਵੀਂ ਤਕਨੀਕ ਅਪਣਾਉਣ ਲੱਗਿਆ।
ਉਹ ਗੁੱਗੀ
ਦੇਖ ਜੀ ਬੇਇੱਜ਼ਤੀ ਹੋ ਗਈ ਭੈਣ ਦੇ ਯਾਰ।
ਦੇਖੋ ਜੀ ਹੁਣ ਕਿਆ ਕਰਦਾ, ਨਵੀਂ ਤਕਨੀਕ ਦੱਸਣ ਲੱਗਿਆ ਸਾਨੂੰ ਇਹ ਬੰਦਾ ਇਹ।
ਵਾਲ ਨਿਕਲ ਗਏ ਸਾਰੇ ਉਹਦੇ, ਜਿਹੜੀ ਆ ਇਕੱਠੀ ਹੋ ਰਹੀ ਹੋਣੀ, ਇਕੱਠੀ ਹੋ ਗਈ।
ਭੈਣ ਚ ਵਾਲ ਥੋੜੀ ਕੱਢਣੇ ਤੇ ਵਾਲ ਤਾਂ ਐਂ ਕੱਢ ਦੇਣੇ ਤੇ ਕਿੱਥੇ ਦਾਤਾ।
ਅੱਛਾ।
ਠੀਕ ਹੈ, ਕੀ ਹੋਇਆ ਇਹ ਬਸ
ਤਕਨੀਕ ਆਈ ਨਹੀਂ ਕੰਮ ਦੇ ਅਗਲੀ ਵਾਰੇ।
ਉਹ ਇੱਕਣਾ ਤੂੰ ਉਹ ਕਰਦਾ ਨਾ, ਉਰੀ ਗੱਠ ਮਾਰ ਦੇ ਕਰ, ਐਂ ਕਰਕੇ ਜਿਹੜਾ ਬਲੇਥਾ ਮਾਰ ਕੇ ਲੈ ਜੰਨਾ ਹੁੰਦਾ।
ਤੂੰ ਮਾਰੀ, ਤੂੰ ਮਾਰੀ ਕੋਨੇ ਟਿੰਕੇ ਨੇ ਤੂੰ ਮਾਰੀ ਮਾਰੀ
ਦੀਦੀ ਦੀ ਤੇਰਾ ਹੱਥ ਜਾਂਦਾ ਉੱਥੇ ਤੱਕ, ਵਾਸ ਮਾਰਦਾ।
ਟਿੰਕੇ ਪਹੁੰਚਾ ਦੇ ਹੱਥ,
ਦੇਖ ਕਰਕੇ
ਨਾ ਭੈਣ ਤੋਂ ਲੈ ਕੇ ਆ ਜਾ ਕਰ।
ਨਾ ਦੀ ਫੜਦੇ ਆ।
ਫਿਰ ਤਾਂ ਕਿ ਜਮੋਈ ਬਾਬੀ ਹੱਥ ਪਹੁੰਚਾ ਦੂੰਗਾ।
ਅੱਜ ਕੱਲ੍ਹ ਸ਼ਰਮ ਨਹੀਂ ਹੈ, ਠੀਕ ਨਹੀਂ ਹੁੰਦਾ ਇੱਕ ਦਿਨ।
ਗੱਲ
ਮੇਰੇ ਪਤਾ ਘਰਾਂ ਪਏ ਆ, ਜਿਵੇਂ ਲਾਣੀ ਹੁੰਦੀ ਮੈਂ ਲਾ ਲੈਣੀ, ਬਸ ਠੀਕ ਨਹੀਂ ਹੈ। ਹਾਂ, ਚਾਈਨਾ ਬਣਿਆ ਵਾ।
ਹੋਰ ਕਿਵੇਂ ਪਿਆਰ ਪਿਆਰ ਪਤੰਦੀ।
ਮਨੀਆ ਉਹ ਮਨੀਆ ਫੜਦੇ ਆ।
ਤੈਨੂੰ ਹੱਥ ਫੜਨੇ ਦੀ
ਪਹੁੰਚ ਗਿਆ ਆਦੀ ਝੁੰਗੀ ਤੇ। ਗੇਰ ਕਹਿੰਦੇ ਗਿਆਨ ਚੰਦ ਇਹਨੂੰ ਭੈਣ ਚੋ ਟੈਕਨੀਕਲ ਬੰਦੇ ਕਹਿੰਦੇ, ਪਰ ਫੈਲ ਹੋ ਜਾਂਦੇ ਇਹ।
ਭੈਣ ਤੋਂ ਪਤਾ ਕਿ ਕਿੰਨੇ ਦਿਨ ਦੇ, ਭੈਣ ਤੋਂ ਕਿੰਨੇ ਦਿਨਾਂ ਦੇ ਵੇਟ ਕਰ ਰਹੀ ਝੁੱਗੀ ਦੀ, ਤੈਨੂੰ ਪਤਾ ਨਹੀਂ ਹੈ।
ਇਹ ਟੈਕਨੀਕਲ ਬੰਦੇ ਨੇ।
ਕਦੋਂ ਰੀਵ ਨੂੰ ਕਟਾਣਾ।
ਤੂੰ ਭੈਣ ਤੋਂ ਹੈਪੀ ਬਰਥਡੇ ਆ ਮੁੰਡੇ ਦਾ।
ਮੈਨੂੰ ਘਟਾਉਣਾ ਉਰੇ ਮੈਂ ਫੜ ਲਿਆ ਉਰੇ।
ਓ ਯਾਰ ਇੱਥੇ ਕਰਦਾ ਬੱਬੀ ਆ ਵਿੱਚ।
ਉਹ ਭੈਣ ਚੱਲ ਇਧਰ ਉੱਪਰ ਨੂੰ।
ਲੇਬਰ ਲੱਗੀ ਹੋਈ ਆ, ਲੇਬਰ ਮੇਰੇ ਵੀਰਿਓ, ਲੇਬਰ।
ਵੀਡੀਓ ਬਣਾ ਲਈ ਮੈਂ।
ਆਹ ਤਾਂ ਤੋਣੇ ਵਾਲਾ ਆ ਕਿਹੜਾ ਤੇਰੇ
ਕੋਨੇ ਫੜ ਕੇ ਕਾਹਦੇ ਖੜੇ ਆ?
ਮੈਂ ਕਹਿੰਦਾ ਆ ਵੀ ਸਵਾਰ ਕਾ ਤੋਈ ਵੀ
ਹੋ ਕੋਨੇ ਕੋਨੇ ਫੜ।
ਜਮੇ ਹੀ ਤੋਈ।
ਉਹ ਆਹ ਚਾਕੂ ਦੇ ਰੱਖ ਰੱਖਿਆ ਮਨੀ ਦੀ ਛਾਤੀ ਆ, ਵੱਜਣਾ ਚਾਕੂ ਆ।
ਆਉਂਦੇ ਨੂੰ ਤਾਂ ਭੈਣ ਦੇ ਸਾਰੀ ਫਾੜੋ ਤੇ।
ਰੱਸੀ ਰੁੱਸੀ ਬੰਨ੍ਹਦੀ ਆ, ਦੇਖੋ ਤਰਪਾਲ ਪਾਉਣ ਲੱਗੇ, ਤੂੰ ਉਹ ਉਠਾ ਲਿਆ ਪੈਣਾ।
ਹਾਂ ਵੀ ਹੈਪੀ, ਕਿਆ ਕਰਾਂ ਤੇ ਤੈਨੂੰ ਮੈਂ ਕਹਿ ਕੇ ਗਿਆ ਤਾ। ਉਹ ਚੱਲ ਚੱਲ ਉੱਪਰ ਜਾ ਕੇ ਯਾਰ। ਫੜ ਦੇ ਟੈਂਟ 'ਤੇ ਚੜਨ ਦੇ ਮੈਨੂੰ। ਲੈ ਕੋ ਨਿਆਰੀ ਫੜ। ਤੂੰ ਝੁੱਲ ਦੇ ਦੇ ਯਾਰ ਉਹਨਾਂ ਨੂੰ ਯਾਰ।
ਚੁੰਗੀ ਬਣ ਕੇ ਆਪਣੀ ਤਿਆਰ ਹੋ ਗਈ। ਡਬਲ ਤਰਪਾਲ ਪਾਤੀ ਚੋਣੇ ਤੇ। ਸ਼ਾਮ ਦਾ ਖੇਤਾਂ ਦਾ ਮੌਸਮ ਦੇਖੋ ਕਿੰਨਾ ਘੈਂਟ ਹੋਇਆ ਵਾ, ਸਰਾ ਹੀ ਲੱਗ ਰਿਹਾ। ਚੁੰਗੀ ਪੈ ਕੇ ਕੰਪਲੀਟ ਹੋ ਚੁੱਕੀ ਹੈ ਸਾਡੀ। ਬਸ ਹੁਣ ਸਾਈਡਾਂ ਤੇ ਝੂਣ ਲਾਣਾ, ਉਹ ਕੱਲ੍ਹ ਲਾਉਂਗੇ। ਬਾਕੀ ਸਾਰਾ ਕੰਪਲੀਟ ਹੋ ਗਿਆ ਕੰਮ, ਸਿਰਾ ਕੰਮ ਹੋ ਗਿਆ।